ਕਿਸਾਨਾਂ ਨਾਲ ਇੱਕ ਠੱਗੀ ਵੱਜਦੀ ਹੈ ਸਮਰਸੀਬਲ ਮੋਟਰ ਲੈਣ ਵੇਲੇ, ਉਹਦੀ ਤਾਰ ਲੈਣ ਵੇਲੇ। ਅੱਜ ਉਸ ਠੱਗੀ ਦਾ ਆਪਾਂ ਪਰਦਾਫਾਸ਼ ਕਰਾਂਗੇ ਤੇ ਆਪਾਂ ਆਏ ਹਾਂ ਬੁਢਲਾਡੇ ਸ਼ਹਿਰ ਦੇ ਵਿੱਚ ਦੋਦੜੇ ਵਾਲਿਆਂ ਦੇ। ਇਹ ਬਾਈ ਪੂਰੀ ਡਿਟੇਲ ਦੱਸੂਗਾ, ਜਿਹੜੀ ਸਮਰਸੀਬਲ ਮੋਟਰ ਦੀ ਆਪਾਂ ਤਾਰ ਲੈਂਦੇ ਆ, ਉਹਦੇ ਵਿੱਚ ਕਿਵੇਂ ਆਪਾਂ ਨੂੰ ਹਜ਼ਾਰਾਂ ਦੀ ਠੱਗੀ ਵੱਜਦੀ ਹੈ। ਤੇ ਸਮਰਸੀਬਲ ਮੋਟਰ ਦੀ ਰਿਪੇਅਰ ਸਭ ਤੋਂ ਸਸਤੀ ਹੈ, ਪੰਜਾਬ 'ਚ ਸਭ ਤੋਂ ਸਸਤਾ ਰੇਟ ਹੈ। ਤੇ ਮੋਟਰ ਦਾ ਮਤਲਬ ਕਿ ਐਕਸਰੇ ਕਰਨ ਵਾਲੀ ਮਸ਼ੀਨਾਂ ਵੀ ਨੇ ਬਾਈਆਂ ਕੋਲੇ। ਤੇ ਜਿਹੜੀ ਆਹ ਤਾਰ ਹੁੰਦੀ ਹੈ ਆਪਣੀ ਸਮਰਸੀਬਲ, ਇਹ 'ਚ ਸਭ ਤੋਂ ਵੱਡੀ ਠੱਗੀ ਕੀ ਵੱਜਦੀ ਹੈ, ਉਹਦੇ ਬਾਰੇ ਪੂਰੀ ਡਿਟੇਲ 'ਚ ਆਪਾਂ ਸਮਝਾਵਾਂਗੇ, ਬਾਈ ਸਮਝਾਊਗਾ। ਤੇ ਬਾਕੀ ਜੇਕਰ ਤੁਹਾਡੀ ਸਮਰਸੀਬਲ ਮੋਟਰ ਰੇਤਾ ਮਾਰਨੋਂ ਨਹੀਂ ਹਟਦੀ, ਉਹਨਾਂ ਦਾ ਵੀ ਪੱਕਾ ਇਲਾਜ ਹੈ ਬਾਈਆਂ ਕੋਲੇ। ਬਾਕੀ ਅਜਿਹੀਆਂ ਮਸ਼ੀਨਾਂ ਨੇ ਇਹਨਾਂ ਕੋਲੇ ਜਿਹੜੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਕੋਲੇ ਹੁੰਦੀਆਂ ਨੇ। ਸਭ ਤੋਂ ਸਸਤੀ ਰਿਪੇਅਰ ਤੇ ਸਭ ਤੋਂ ਸਸਤੀਆਂ ਮੋਟਰਾਂ, ਨਵੀਆਂ ਮੋਟਰਾਂ ਤੁਸੀਂ ਇੱਥੇ ਲੈ ਸਕਦੇ ਹੋ। ਹਰ ਇੱਕ ਕੰਮ ਪੂਰੀ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਸ਼ਹਿਰ ਬੁਢਲਾਡੇ ਦੇ ਵਿੱਚ ਆਏ ਆਪਾਂ, ਗੁਰੂ ਨਾਨਕ ਕਾਲਜ ਦੇ ਜਿਹੜੀ ਕੋਲੇ ਬਾਈਆਂ ਦੀ ਦੁਕਾਨ ਹੈ ਤੇ ਬਾਕੀ ਪੂਰੀ ਡਿਟੇਲ ਬਾਈ ਇਹ ਦੱਸਣਗੇ। ਆਜੋ ਬਾਈ ਨਾਲ ਕਰਵਾਉਂਦੇ ਆਪਾਂ ਗੱਲਬਾਤ।
ਅੱਜ ਆਪਾਂ ਸਮਰਸੀਬਲ ਮੋਟਰ ਦੀ ਤਾਰ ਦੀ ਪਹਿਚਾਣ ਬਾਰੇ ਦੱਸਣਾ, ਜਿਹੜੀ ਸਭ ਤੋਂ ਵੱਡੀ ਅੱਜ ਲੁੱਟ ਹੋ ਰਹੀ ਆ ਜ਼ਿਮੀਂਦਾਰਾਂ ਦੇ ਨਾਲ। ਸਮਰਸੀਬਲ ਆਪਾਂ ਕਦੋਂ ਵੀ ਕਿਸੇ ਵੀ ਦੁਕਾਨ ਤੇ ਜਾਂਦੇ ਹਾਂ, ਆਪਾਂ ਤਾਰ ਮੰਗਦੇ ਹਾਂ ਦੁਕਾਨਦਾਰ ਤੋਂ ਵੀ ਆਪਾਂ 6 mm ਤਾਰ ਦੇ ਦੇ ਸਾਨੂੰ ਜਾਂ 10 mm ਤਾਰ ਦੇ ਦੇ, ਪਰ ਆਪਾਂ ਨੇ ਕਦੇ ਵੀ ਨਹੀਂ ਪੁੱਛਿਆ ਵੀ ਇਹਦੇ ਵਿੱਚ ਕੀ ਗੇਜ ਹੁੰਦਾ, ਕੀ ਕੁਛ ਹੁੰਦਾ। ਜਿੱਥੇ ਸਭ ਤੋਂ ਵੱਡੀ ਲੁੱਟ ਆ ਗਈ। ਆਪਾਂ ਨੇ ਤੁਹਾਨੂੰ ਇਸ ਲੁੱਟ ਤੋਂ ਬਚਾਉਣ ਵਾਸਤੇ ਤੁਹਾਨੂੰ ਅੱਜ ਸਾਰਾ ਕੁਝ ਦੱਸਣਾ ਹੈ। ਕਦੋਂ ਵੀ ਆਪਾਂ ਦੁਕਾਨ ਤੇ ਜਾਵਾਂਗੇ, ਆਪਾਂ 6 mm ਤਾਰ ਮੰਗਾਂਗੇ ਜਾਂ 10 mm ਤਾਰ ਮੰਗਾਂਗੇ, ਬਸ ਇਹ ਦੋਨੇ ਚੀਜ਼ਾਂ ਹੀ ਮੰਗਦੇ ਆ। ਨਾ ਆਪਾਂ ਨੂੰ ਕੋਈ ਦੱਸਿਆ ਜਾਂਦਾ ਮਿਸਤਰੀ ਵੱਲੋਂ, ਕਿਸੇ ਵੱਲੋਂ ਕੋਈ ਚੀਜ਼ ਜਾਣਕਾਰੀ ਨਹੀਂ ਦਿੱਤੀ ਜਾਂਦੀ ਇਹਦੇ ਬਾਰੇ। ਜਦੋਂ ਆਪਾਂ 6 mm ਤਾਰ ਜਾ ਕੇ ਮੰਗਦੇ ਆ, ਇਹਦੇ ਵਿੱਚ ਗੇਜ ਆਉਂਦੇ ਨੇ 9 ਗੇਜ, 10 ਗੇਜ, 11 ਗੇਜ ਤੇ 12 ਗੇਜ, ਚਾਰ ਗੇਜ ਆਉਂਦੇ ਨੇ। ਇਸੇ ਤਰ੍ਹਾਂ ਹੀ 10 mm ਦੇ ਵਿੱਚ 9 ਗੇਜ, 10 ਗੇਜ, 11 ਗੇਜ, 12 ਗੇਜ, ਯਾਨੀ ਕਿ ਇਹਨਾਂ ਤੇ ਇਹਦੇ ਤਾਂ ਰੇਟ ਦਾ ਅੱਧ ਤੋਂ ਅੱਧ ਦਾ ਫਰਕ ਪੈ ਜਾਂਦਾ ਗਾ, ਜਿੱਥੇ ਸਭ ਤੋਂ ਵੱਡੀ ਲੁੱਟ ਆ ਗਈ। ਆਪਾਂ ਨੂੰ ਦੁਕਾਨਦਾਰ ਕੋਈ ਵੀ ਬਾਣੀਆ ਮੰਡੀ ਦੇ ਵਿੱਚ ਆਪਾਂ ਨੂੰ ਉਹ ਕਰਦਾਗਾ, ਉਹ ਆਪਾਂ ਨੂੰ ਤਾਰ ਤਾਂ ਇਹ ਜਾ ਰਹੀ ਆ, ਰੇਟ ਪਰ ਇਹਦਾ ਆ ਰਿਹਾ ਗਾ, ਬਲਕਿ ਇਹਦੇ ਬਾਰੇ ਆਪਾਂ ਨੂੰ ਨੌਲੇਜ ਹੀ ਨਹੀਂ ਹੈਗੀ। ਆਪਾਂ ਨੂੰ ਇਹ ਨੌਲੇਜ ਸਮਝਾਉਣ ਵਾਸਤੇ ਅਸੀਂ ਅੱਜ ਇੱਕ ਇੰਨੀ ਕੁ ਉਹ ਕਰਿਆਗਾ। ਖੁਦ ਮੈਂ ਵੀ ਜ਼ਿਮੀਂਦਾਰ ਹਾਂ, ਆਪਣੀ ਜ਼ਿਮੀਂਦਾਰਾਂ ਦੀ ਦੁਕਾਨ ਕਰੀ ਹੋਈ ਆ ਉਰੇ। ਤੇ ਜਿਵੇਂ ਆਪਾਂ ਲਾ ਲਈਏ, ਇਹਦਾ ਰੇਟ ਅੱਜ ਮੰਡੀ ਦੇ ਵਿੱਚ 90 ਤੋਂ 100 ਰੁਪਏ ਦੇ ਆਸ-ਪਾਸ ਚੱਲ ਰਿਹਾ ਹੈਗਾ, 90 ਤੋਂ 100 ਰੁਪਏ ਦੇ ਆਸ-ਪਾਸ। ਜਿਹੜੀ ਸਭ ਤੋਂ ਵੱਡੀ ਰੇਟ ਵੀ ਇਹ ਲੈ ਗਏ ਤੇ ਮਾਲ ਵੀ ਇਹ ਜਾ ਰਿਹਾ ਹੈਗਾ, ਨਾਲੇ 9 ਤੇ 10 ਗੇਜ ਦਾ, ਤੇ ਨਾਲੇ ਰੇਟ 12 ਗੇਜ ਦਾ ਤੇ ਮਾਲ ਜਾ ਰਿਹਾ 9 ਤੇ 10 ਗੇਜ ਦਾ ਜ਼ਿਆਦਾਤਰ। ਬਲਕਿ ਨਾ ਤਾਂ ਉਹ ਰੇਟ ਆ, ਨਾ ਉਹ ਮਾਲ ਹੈਗਾ। ਰੇਟ ਵੀ ਉਹ ਨਹੀਂ ਹੈਗਾ ਅੱਜ ਜਿਹੜੀ ਅੱਜ ਦੇ ਚੱਲ ਰਿਹਾ ਹੈਗਾ। ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਾਂ, ਜਦੋਂ ਕਦੋਂ ਵੀ ਤਾਰ ਪਾਉਣੀ ਹੈਗੀ, ਸਿਰਫ ਕੱਲੀ 12 ਗੇਜ ਤਾਰ ਹੀ ਪਾਓ, 12 ਗੇਜ, ਹੋਰ ਕੋਈ ਤਾਰ ਪਾਉਣ ਦਾ ਫਾਇਦਾ ਨਹੀਂਗਾ। ਇਹ ਤਾਰਾਂ ਗਰਮ ਵੀ ਹੋਣਗੀਆਂ, ਸਾਰਾ ਇਹਦੇ ਨੁਕਸਾਨ ਹੀ ਨੁਕਸਾਨ ਨੇ।
ਰੇਟ ਦਾ ਜ਼ਿਆਦਾਤਰ ਇਹਦਾ ਫਰਕ ਹੈ ਨਹੀਂਗਾ। ਇਹ ਹਮੇਸ਼ਾ ਪਾਉਣੀ ਤਾਰ 12 ਗੇਜ ਹੀ, ਬਾਣੀਏ ਨੂੰ ਕਹਿ ਕੇ ਤਾਰ ਲਓ ਜਿੱਤੋਂ ਵੀ ਲੈਣੀ ਹੈ। ਨੌਲੇਜ ਦੇਣੀ 10 mm, ਆਪਾਂ ਜਾ ਕੇ 10 mm ਮੰਗਣੀ ਆ, 10 mm ਨੂੰ ਕਹਿੰਦੇ 12 ਗੇਜ ਦਾ ਤਾਰ ਚਾਹੀਦਾ ਸਾਨੂੰ। 10 mm ਦੇ ਵਿੱਚ 12 ਗੇਜ, ਇਹਨੂੰ ਫੁੱਲ ਗੇਜ ਕਹਿੰਦੇ ਨੇ ਆਮ ਪੰਜਾਬੀ ਦੇ ਵਿੱਚ ਵੀ ਫੁੱਲ ਗੇਜ, ਕਿਉਂ 12 ਗੇਜ ਤੋਂ ਬਾਅਦ 13 ਗੇਜ ਅੱਜ ਤੱਕ ਬਣਿਆ ਨਹੀਂਗਾ, 12 ਗੇਜ ਹੀ ਚੱਲਦੀ ਹੈ। ਜਿਹੜੀ ਆਪਣਾ ਰੇਟ ਅੱਜ ਦਾ 77 ਰੁਪਏ ਫੁੱਟ, ਜਿਹੜਾ ਅੱਜ ਦਾ ਰੇਟ ਹੈਗਾ 77 ਰੁਪਏ ਫੁੱਟ 12 ਗੇਜ ਦਾ। 11 ਗੇਜ ਲੈਣੀ ਹੈ, ਇਹਦਾ 65 ਰੁਪਏ ਫੁੱਟ ਹੈਗਾ ਆਪਣਾ ਰੇਟ। ਜਿਹੜਾ ਮੰਡੀ 'ਚ ਰੇਟ ਚੱਲ ਰਿਹਾ ਇਹਦਾ 85 ਰੁਪਏ ਫੁੱਟ ਆ। 77 ਰੁਪਏ ਫੁੱਟ ਵਾਲੀ ਦਾ ਅੱਜ ਰੇਟ 100 ਰੁਪਏ ਫੁੱਟ ਬੋਲ ਰਹੇ ਨੇ ਮੰਡੀ ਦੇ ਵਿੱਚ, ਕਿਤੋਂ ਵੀ ਟਰਾਈ ਕਰ ਲਿਓ। ਤੇ ਓਰੀਜਨਲ ਤਾਰ ਦੀ ਜ਼ਿੰਮੇਵਾਰੀ ਹੋਊ ਮੇਰੀ। 77 ਰੁਪਏ ਫੁੱਟ 12 ਗੇਜ ਦਾ, 11 ਗੇਜ ਦਾ 65 ਰੁਪਏ ਫੁੱਟ, 10 ਗੇਜ ਦਾ 55 ਰੁਪਏ ਫੁੱਟ, 9 ਗੇਜ ਦਾ 45 ਰੁਪਏ ਫੁੱਟ। ਇੱਥੇ ਦੇਖੋ ਵੀਰੇ ਕਿੱਡਾ ਘਪਲਾ ਹੋ ਰਿਹਾ, 45 ਤੇ 77, ਇਹਦਾ 30-40 ਰੁਪਏ ਦਾ ਫਰਕ ਪੈ ਗਿਆ। ਤਾਰ ਆਪਾਂ ਨੂੰ ਇਹ ਫਿਰ ਵੀ ਇਹ ਮਿਲਦੀ ਹੈਗੀ, ਜ਼ਿਆਦਾਤਰ ਤਾਰ ਆਪਾਂ ਨੂੰ ਫੇਰ ਵੀ ਇਹ ਮਿਲੂ। ਰੇਟ ਦਾ ਦੇਖੋ, ਤਾਰ ਦਾ ਦਿਨ ਤੇ ਰਾਤ ਦਾ ਫਰਕ ਪੈ ਗਿਆ ਉਰੇ, ਰੇਟ ਦਾ ਵੀ ਦਿਨ ਤੇ ਰਾਤ ਦਾ। ਬਲਕਿ ਤਾਰ ਆਪਾਂ ਨੂੰ ਮੰਡੀ ਦੇ ਵਿੱਚ 45 ਤੇ 55 ਵਾਲੀ 100 ਰੁਪਏ ਮਿਲ ਰਹੀ ਅੱਜ। ਜਿਹੜਾ ਸਭ ਤੋਂ ਵੱਡਾ ਜਿਹੜਾ ਇੱਕ ਮਹੀਨਾ ਜ਼ਿਮੀਂਦਾਰਾਂ ਦਾ ਹੁੰਦਾ, ਸਭ ਤੋਂ ਵੱਡਾ ਇੱਥੇ ਘਪਲਾ ਹੁੰਦਾਗਾ। ਆਪਣਾ 12 ਗੇਜ ਦਾ ਰੇਟ ਜਿਹੜਾ 6 mm ਦਾ, ਉਹ ਅੱਜ 52 ਰੁਪਏ ਫੁੱਟ ਆ ਜੀ। ਜਿਹੜਾ ਮੰਡੀ ਦੇ ਵਿੱਚੋਂ ਤੁਹਾਨੂੰ 65 ਤੋਂ 70 ਰੁਪਏ ਫੁੱਟ ਮਿਲ ਰਿਹਾ ਹੈਗਾ। ਇਹਦਾ 48 ਰੁਪਏ ਫੁੱਟ ਆ ਜੀ ਰੇਟ ਅੱਜ ਦਾ। ਇਹਦਾ 42 ਰੁਪਏ ਫੁੱਟ ਆ ਜੀ ਅੱਜ ਦਾ ਰੇਟ। ਇਹਦਾ 38 ਰੁਪਏ ਫੁੱਟ ਆ ਜੀ ਅੱਜ ਦਾ ਰੇਟ। ਆਹ ਤਿੰਨੇ ਤਾਰਾਂ ਮੈਂ ਕਦੇ ਵੀ ਕਿਸੇ ਨੂੰ ਰਾਇ ਨਹੀਂ ਦਿੰਦਾ, ਆਹ ਤਿੰਨੇ ਤਾਰਾਂ ਕਦੇ ਵੀ ਨਹੀਂ ਪਾਉਣੀਆਂ ਚਾਹੀਦੀਆਂ। ਜ਼ਿਆਦਾਤਰ ਤਾਰ ਇਧਰੋਂ ਵੀ ਇਹ, ਇਧਰੋਂ ਵੀ ਇਹ, ਇਹ ਤਾਰਾਂ ਪਾਉਣੀਆਂ ਚਾਹੀਦੀਆਂ ਨੇ ਕਦੇ ਵੀ, ਕੋਈ ਇਹਨਾਂ ਦਾ ਜ਼ਿਆਦਾ ਲੰਮਾ ਟਾਈਮ ਜੇ ਮੋਟਰ ਕਦੇ ਵੀ ਚਲਾਉਣੀ ਹੈ, ਕੁਝ ਵੀ ਕਰਨਾ, ਤਾਂ ਇਹ ਫੁੱਲ ਗੇਜ ਹੀ ਤਾਰ ਹਮੇਸ਼ਾ ਚੱਲਦੀ ਹੈਗੀ। ਲੈ ਜਿਹੜੀ ਮਰਜ਼ੀ ਲਓ, ਪਰ ਅਗਲੇ ਨੂੰ ਰੇਟ ਦਾ ਵੀ ਪਤਾ ਹੋਣਾ ਜ਼ਰੂਰੀ ਆ ਤੇ ਗੇਜ ਦਾ ਵੀ ਪਤਾ ਹੋਣਾ ਜ਼ਰੂਰੀ ਆ।
ਵਿੱਚ ਦੀ ਮੈਂ।
ਤੇ ਆਪਾਂ ਮੋਟਰ ਦੇ ਵਿੱਚ, ਬੋਰ ਦੇ ਵਿੱਚ ਹਮੇਸ਼ਾ ਜਦੋਂ ਬਈ ਆਪਾਂ ਡਰਾਈਵਰੀ ਪਾਉਂਦੇ ਆ, ਆਪਾਂ ਨੂੰ ਮਤਲਬ ਕਿਹੜੀ ਪਾਉਣੀ ਚਾਹੀਦੀ ਹੈ ਤੇ ਇਹਦੀ ਕੁਆਲਿਟੀ ਕਿਵੇਂ ਚੈੱਕ ਕਰਨੀ ਚਾਹੀਦੀ ਹੈ?
ਬਾਈ ਜੀ, ਇਹ ਨਾ ਕਲਸੀ ਕੰਪਨੀ ਦੀ ਡਿਲੀਵਰੀ ਹੈਗੀ।
ਠੀਕ ਹੈ।
ਤੇ ਕਲਸੀ ਕੰਪਨੀ ਸਾਡੀ ਜ਼ਿੰਮੇਵਾਰੀ ਹੋਊਗੀ। ਆ ਤੁਹਾਡੇ ਸਾਹਮਣੇ ਘਣ ਮਾਰ ਕੇ ਦਿਖਾਏ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਨਹੀਂਗਾ।
ਹੂੰ ਹੂੰ
ਇਹਦਾ ਇਸ ਤੋਂ ਪਹਿਲਾਂ ਟਰਾਇਲ ਲੈ ਕੇ ਲੈਤਾ ਸੀਗਾ, ਦੋ ਡਰਾਈਵਰੀਆਂ ਉਸ ਵਿੱਚ ਜੋੜ ਕੇ ਟਰੈਕਟਰ ਨਾਲ ਖਿਚਾਈ ਕਰਕੇ ਦੇਖੀ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ।
ਹੂੰ
500 ਫੁੱਟ ਡੂੰਘੀ ਤੱਕ ਆਪਾਂ ਇਹਨੂੰ ਪਾ ਸਕਦੇ ਹਾਂਗੇ, ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ। ਹੂੰ ਜਿਵੇਂ ਜਿਵੇਂ ਕਹਿੰਦੇ ਬਾਅਦ ਚੋਂ ਇਹ ਲਫਣ ਲੱਗ ਜਾਂਦੀਆਂ ਨੇ।
ਕਿਸੇ ਤਰ੍ਹਾਂ ਦੀ ਕੋਈ ਮੇਰੀ ਜ਼ਿੰਮੇਵਾਰੀ ਹੋਊ, ਮੈਂ ਬਿੱਲ ਦੇ ਉੱਤੇ ਲਿਖ ਕੇ ਦੂੰਗਾ ਜੀ।
ਠੀਕ ਹੈ ਜੀ।
ਜੇ ਕਿਸ ਤਰ੍ਹਾਂ ਦਾ ਕੋਈ ਦਿੱਕਤ ਆਉਂਦੀ ਹੈ ਤਾਂ ਮੈਂ ਫ੍ਰੀ 2 ਤੋਂ 3 ਸਾਲ ਤੱਕ ਮੇਰੀ ਗਾਰੰਟੀ ਹੋਊ ਇਹਦੀ।
ਹੂੰ ਅੱਛਾ, ਇਹਦੀ ਗਾਰੰਟੀ ਹੈ ਜੀ। ਤੇ ਆਪਾਂ ਨੂੰ ਰੇਟ ਕੀ ਪੈ ਜਾਂਦੀ ਇਹ?
ਹਾਂ, ਡਰਾਈਵਰੀ ਦੀ। ਇਹ ਰੇਟ 1600 ਰੁਪਏ ਦਾ ਪੀਸ ਪਊਗਾ ਜੀ।
ਅੱਛਾ ਜੀ।
ਸਭ ਤੋਂ ਜਿਹੜਾ ਅੱਜ ਤੋਂ ਮਹਿੰਗੀ ਡਰਾਈਵਰੀ ਜਿਹੜੀ ਇਹ ਡਰਾਈਵਰੀ ਹੈ, ਸਭ ਤੋਂ ਮਹਿੰਗੀ, 1600 ਰੁਪਏ ਦਾ ਪੀਸ ਆ ਜੀ ਇਹਦਾ।
ਕਲਸੀ। ਠੀਕ ਹੈ ਜੀ।
ਹਾਂ, 10 ਕਿਲੋ ਵਾਲੀ ਡਿਲੀਵਰੀ ਹੈ ਇਹ, 1600 ਦਾ ਪੀਸ, 10 ਫੁੱਟ ਦਾ ਪਾਈਪ ਆ ਜੀ ਇਹ।
ਤੇ ਬਾਕੀ ਓਰੀਜਨਲ ਦੀ ਗਾਰੰਟੀ ਨਾਲ ਬਿੱਲ।
ਓਰੀਜਨਲ ਦੀ ਮੈਂ ਬਿੱਲ ਦੂੰਗਾ ਜੀ ਪੱਕਾ GST ਵਾਲਾ ਕੱਟ ਕੇ, GST ਵਾਲਾ ਪੱਕਾ ਬਿੱਲ ਦੂੰ ਕੱਟ ਕੇ, ਓਰੀਜਨਲ ਦੀ ਗਾਰੰਟੀ ਹੋਊਗੀ।
ਠੀਕ ਹੈ।
ਇਸ ਤੋਂ ਬਾਅਦ ਟੁੱਟਣ ਭੱਜਣ ਦੀ ਵੀ ਮੇਰੀ ਜ਼ਿੰਮੇਵਾਰੀ ਹੋਊਗੀ।
ਠੀਕ।
ਆਪਣਾ ਬੁਸ਼ ਲਾ ਰਹੇ ਹਾਂ ਗ੍ਰਾਈਂਡਿੰਗ ਮਸ਼ੀਨ ਤੇ। ਨੰਬਰ 1 ਤਾਂ ਇਹ ਕਿਸੇ ਕੋਲ ਗ੍ਰਾਈਂਡਿੰਗ ਮਸ਼ੀਨ ਆਪਣੇ ਜ਼ਿਲ੍ਹੇ ਦੇ ਵਿੱਚ ਕਿਸੇ ਕੋਲ ਹੀ ਮਿਲੂਗੀ। ਇਹ ਸਿਰਫ ਮਸ਼ੀਨ ਜਿੱਥੇ ਨਵੀਆਂ ਮੋਟਰਾਂ ਤਿਆਰ ਹੁੰਦੀਆਂ ਉਹਨਾਂ ਕੋਲ ਹੀ ਹੁੰਦੀ ਹੈਗੀ।
ਅਸੀਂ ਇਸ ਮਸ਼ੀਨ ਦੇ ਉੱਤੇ, ਗ੍ਰਾਈਂਡਿੰਗ ਮਸ਼ੀਨ ਦੇ ਉੱਤੇ ਬੁਸ਼ ਲਾ ਕੇ ਦਿੰਦੇ ਹਾਂ, ਜਿਵੇਂ ਜਿੰਨਾ ਮਰਜ਼ੀ ਰੇਤਾ ਕੱਢੇ, ਕੁਛ ਮਰਜ਼ੀ ਕਰੇ, ਸਾਡੀ 6 ਮਹੀਨਿਆਂ ਦੀ ਅਸੀਂ ਗਾਰੰਟੀ ਦੇਵਾਂਗੇ। ਜਿਹੜਾ ਕਹਿੰਦਾ ਸਾਡੇ ਮੋਟਰ ਦੇ ਬੁਸ਼ ਨਹੀਂ ਖੜਦੇ, ਸਾਡੇ ਕੋਲੇ ਲੈ ਕੇ ਆਵੇ ਇੱਕ ਵਾਰ, ਅਸੀਂ 6 ਮਹੀਨਿਆਂ ਦੀ ਗਾਰੰਟੀ ਮੈਥੋਂ ਬਿੱਲ ਦੇ ਉੱਤੇ ਲਿਖਾ ਕੇ ਲੈ ਜੇ, ਅਸੀਂ ਇਹਨੂੰ ਉਸ ਤਰ੍ਹਾਂ ਉਹ ਕਰਕੇ ਦੇਖਾਂਗੇ, ਰਿਪੇਅਰ ਚੰਗੀ ਤਰ੍ਹਾਂ ਰਿਪੇਅਰ ਕਰਕੇ ਦੇਵਾਂਗੇ। ਇਸ ਦੀ ਸਾਡੀ 6 ਮਹੀਨਿਆਂ ਦੀ ਮੋਟਰ ਦੀ ਗਾਰੰਟੀ ਹੋਊਗੀ, ਜਿੰਨਾ ਮਰਜ਼ੀ ਰੇਤਾ ਕੱਢੀ ਜਾਵੇ। ਇੱਕ ਵੀਰੇ ਨਵੀਆਂ ਮੋਟਰਾਂ ਦੇਖੋ, ਹੁਣ ਸੀਜ਼ਨ ਚੱਲ ਪਿਆ ਸਟਾਰਟ, ਨਵੀਆਂ ਮੋਟਰਾਂ ਬਾਰੇ ਬੇਨਤੀ ਹੈ, ਜਿਹੜੇ ਵੀ ਜ਼ਿਮੀਂਦਾਰ ਨੇ ਮੋਟਰ ਪਾਉਣੀ ਆ, ਮੇਰਾ ਨੰਬਰ ਉੱਤੇ ਆ ਗਿਆ, ਇੱਕ ਵਾਰੀ ਮੈਥੋਂ ਰੇਟ ਬਾਰੇ ਟਰਾਈ ਕਰ ਲਿਓ, ਪਾ ਜਿੱਥੋਂ ਮਰਜ਼ੀ ਲਵੋ, ਜ਼ਿਮੀਂਦਾਰ ਦਾ 10 ਤੋਂ 15 ਹਜ਼ਾਰ ਦਾ ਫਾਇਦਾ ਕਰਕੇ ਤੋਰੂੰ ਇੱਥੋਂ। ਇੱਕ ਵਾਰੀ ਮੈਥੋਂ ਰੇਟ ਟਰਾਈ ਕਰ ਲਿਓ, ਲੈ ਜਿੱਥੋਂ ਮਰਜ਼ੀ ਲਿਓ, ਜਿਹੜੀ ਮਰਜ਼ੀ ਕੰਪਨੀ ਲੈਣੀ ਆ, ਮੇਰੇ ਕੋਲੇ ਸਾਰਾ ਸਟਾਕ ਇਸ ਵਕਤ ਮੌਜੂਦ ਹੈਗਾ। ਜਿਹੜੀ ਮੋਟਰ ਪਾਉਣੀ ਹੈਗੀ, 10 ਤੋਂ 15 ਹਜ਼ਾਰ ਇੱਕ ਸੈੱਟ ਮਗਰ ਫਾਇਦਾ ਕਰਕੇ ਤੋਰੂੰਗਾ ਹਰੇਕ ਜ਼ਿਮੀਂਦਾਰ ਦਾ ਮੈਂ। ਇੱਕ ਵਾਰੀ ਮੇਰਾ ਨੰਬਰ ਉੱਪਰ ਹੈਗਾ, ਇਹਦਾ ਡਾਇਲ ਕਰਕੇ ਮੈਨੂੰ ਇੱਕ ਵਾਰੀ ਰੇਟ ਪੁੱਛ ਲਿਓ, ਚਾਹੇ ਜਮ੍ਹਾਂ ਨਾ ਲਿਓ, ਲੈ ਜਿੱਥੋਂ ਮਰਜ਼ੀ ਲਿਓ, ਇੱਕ ਵਾਰੀ ਮੈਥੋਂ ਰੇਟ ਪਤਾ ਕਰ ਲਿਓ। ਤੁਹਾਨੂੰ ਉਹ ਕੋਈ ਦਿੱਕਤ, ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਜਦੋਂ ਤੁਹਾਡੇ ਕੋਲੇ ਮੋਟਰ ਪਹੁੰਚ ਗਈ, ਪੇਮੈਂਟ ਮੈਨੂੰ ਉਦੋਂ ਕਰ ਦਿਓ ਸਾਰੀ, ਜਦੋਂ ਤੁਹਾਡੇ ਕੋਲ ਅਸੀਂ ਧੁਰ ਮੋਟਰ ਪਹੁੰਚ ਗਈ। ਆਪਣਾ ਜਿਹੜਾ ਮੇਨ ਕੰਮ ਆ ਉਰੇ ਸਮਰਸੀਬਲ ਮੋਟਰਾਂ ਦੇ ਬੁਸ਼ਾਂ ਦਾ ਕੰਮ ਆਗਾ ਆਪਣਾ ਮੇਨ। ਕੋਈ ਵੀ ਬਾਈ ਕਹਿੰਦਾ ਵੀ ਸਾਡੇ ਮੋਟਰ ਮਹੀਨੇ ਬਾਅਦ ਮਰ ਜਾਂਦੀ ਆ, 2 ਮਹੀਨੇ ਬਾਅਦ ਮਰ ਜਾਂਦੀ ਆ, ਆਪਣੇ ਕੋਲੇ ਲੈ ਕੇ ਆਓ, ਆਪਣੇ ਕੋਲ 6 ਮਹੀਨਿਆਂ ਦੀ ਗਾਰੰਟੀ ਦੂੰ, ਜਿੰਨਾ ਮਰਜ਼ੀ ਰੇਤਾ ਕੱਢੀ ਜਾਵੇ। ਜਿਵੇਂ ਆਹ ਪੰਪ ਖੋਲ੍ਹਿਆ ਪਿਆ ਗਾ, ਇਹ ਸਿਰਫ 15 ਦਿਨਾਂ ਬਾਅਦ ਹੀ ਮਰਦਾ ਸੀ ਪਹਿਲਾਂ, ਆਪਣੇ ਕੋਲੇ ਆਪਾਂ 6 ਮਹੀਨੇ ਦੀ ਗਾਰੰਟੀ ਦੇਵਾਂਗੇ, ਜਿੰਨਾ ਮਰਜ਼ੀ ਰੇਤਾ ਕੱਢੇ, ਮੋਟਰ ਦੇ ਬੁਸ਼ ਹੋਣ, ਪੰਪ ਦੇ ਬੁਸ਼ ਹੋਣ, ਜਿੰਨਾ ਮਰਜ਼ੀ ਰੇਤਾ ਕੱਢੇ। ਨਾਲੇ ਜਿਹੜੀ ਆਪਣੀ ਇਹ ਦੁਕਾਨ ਹੈਗੀ, ਇਹ ਗੁਰੂ ਨਾਨਕ ਕਾਲਜ ਤੋਂ ਬੱਸ ਸਟੈਂਡ ਵਾਲੇ ਰੋਡ ਦੇ ਉੱਪਰ ਆ, ਗੁਰੂ ਨਾਨਕ ਕਾਲਜ ਤੋਂ 200 ਮੀਟਰ ਅੱਗੇ ਹੈਗੀ, ਬੁਢਲਾਡਾ। ਮੇਰਾ ਨੰਬਰ ਹੈਗਾ ਕੰਟੈਕਟ ਨੰਬਰ 9715578000, 94173 61599, 9715578000। ਆਪਣੀ ਜਿਹੜੀ ਦੁਕਾਨ ਦਾ ਟਾਈਮ ਆ ਵੀਰੇ, 7:30 ਵਜੇ ਤੋਂ ਸਵੇਰੇ ਲੈ ਕੇ ਸ਼ਾਮ ਨੂੰ 7 ਵਜੇ ਤੱਕ। ਕੋਈ ਦਿਨ ਤਾਂ ਆਪਣੀ ਦੁਕਾਨ ਨਹੀਂ ਬੰਦ, ਜਦੋਂ ਬੇਝਿਜਕ ਹੋ ਕੇ ਜਦੋਂ ਮਰਜ਼ੀ ਆ ਜਾਓ।